ਖਬਰ ਪਟਿਆਲਾ ਤੋਂ। ਪਟਿਆਲਾ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ, ਪਟਿਆਲਾ ਦੇ ਅਰਬਨ ਸਟੇਟ ਨੇੜੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ। ਇੱਕ ਬੇਕਾਬੂ ਟਰੱਕ ਨੇ ਈ ਰਿਕਸ਼ਾ, ਇੱਕ ਸਕੂਟੀ ਅਤੇ ਬਾਈਕ ਨੂੰ ਟੱਕਰ ਮਾਰਤੀ, ਜਿਸ ਕਾਰਨ ਦੱਸਿਆ ਜਾ ਰਿਹਾ ਹੈ ਦੋ ਤੋਂ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ ਅਤੇ ਕਈ ਜ਼ਖਮੀ ਹੋ ਗਏ ਨੇ। ਮਿਲੀ ਜਾਣਕਾਰੀ ਅਨੁਸਾਰ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਤੇਜ਼ ਰਫ਼ਤਾਰ ਟਰੱਕ ਅਚਾਨਕ ਬੇਕਾਬੂ ਹੋ ਗਿਆ ਅਤੇ ਸੜਕ ਤੇ ਜਾ ਰਹੇ ਵਾਹਨਾਂ ਨੂੰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਈ ਰਿਕਸ਼ਾ ਅਤੇ ਸਕੂਟੀ ਬੁਰੀ ਤਰ੍ਹਾਂ ਨੁਕਸਾਨੇ ਗਏ। ਇਸ ਹਾਦਸੇ ਵਿੱਚ ਦੋ ਤੋਂ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ ਅਤੇ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਹਾਦਸੇ ਕਾਰਨ ਇਲਾਕੇ ਵਿੱਚ ਸ਼ੋਕ ਦੀ ਲਹਿਰ ਦੌੜ ਗਈ। ਲੋਕ ਇਸ ਘਟਨਾ ਨੂੰ ਲੈ ਕੇ ਕਾਫੀ ਚਿੰਤਤ ਹਨ। ਤੁਸੀਂ ਤਸਵੀਰਾਂ 'ਚ ਸਾਫ਼ ਦੇਖ ਸਕਦੇ ਹੋ ਹਾਦਸਾ ਕਿੰਨਾ ਭਿਆਨਕ ਹੈ, ਕਿਸ ਤਰ੍ਹਾਂ ਇਹ ਸੜਕ ਤੇ ਵਾਹਨ ਕੁਚਲੇ ਗਏ ਨੇ। ਦੱਸਿਆ ਜਾ ਰਿਹਾ ਹੈ ਟਰੱਕ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਉਹ ਬੇਕਾਬੂ ਹੋ ਗਿਆ, ਜਿਸ ਕਾਰਨ ਈ ਰਿਕਸ਼ਾ ਅਤੇ ਵਾਹਨ ਕੁਚਲੇ ਗਏ ਨੇ। ਸਥਾਨਕ ਲੋਕਾਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਨੇ ਹੋਇਆ ਤੁਹਾਡੇ ਕੌਣ ਸੀ ਇਹ?
ਮੇਰੀ ਭਾਣਜੀ ਸੀਗੀ, ਉਹ ਇੱਥੇ ਯੂਨੀਵਰਸਿਟੀ ਪੜ੍ਹਦੀ ਆ। ਉਹ ਆਟੋ ਲੈ ਕੇ ਆ ਰਹੀ ਸੀ ਤੇ ਆਟੋ ਆਦੇ ਇੱਥੇ ਆ ਹਿਸਟਰੀ ਵਾਲਾ ਜਿਹੜਾ ਮੋੜ ਹੈਗਾ ਆ, ਜਿੱਥੇ ਹੋਈ ਐਕਸੀਡੈਂਟ, ਇੱਥੇ ਆ ਕੇ ਪਿੱਛੋਂ ਜੇ ਟਰੱਕ ਆਇਆ, ਟਰਾਲਾ ਸੀਗਾ, ਉਹ ਆ ਕੇ ਪਹਿਲੇ ਉਹ ਦੱਸਣ ਦੇ ਮੁਤਾਬਕ, ਕੁੜੀ ਦੇ ਦੱਸਣ ਦੇ ਮੁਤਾਬਕ, ਉਹ ਪਹਿਲੇ ਆ ਕੇ ਉਹਦੀ ਕਹਿੰਦੀ ਮੇਰੀ ਸਪੈਕਸ ਤੇ ਲੱਗਿਆ ਏਦਾਂ, ਸਾਈਡ ਤੇ ਸੀ ਨਾ, ਕਹਿੰਦੀ ਸਪੈਕਸ ਥੱਲੇ ਗਿਰੀ ਮੇਰੀ। ਉਹ ਤੋਂ ਬਾਅਦ ਜਿਹੜਾ ਡਰਾਈਵਰ ਸੀਗਾ ਉਹ ਪਹਿਲੇ ਗਿਰ ਗਿਆ ਨੀਚੇ, ਇਹ ਦੋਨਾਂ ਟਾਇਰਾਂ ਦੇ ਵਿਚਾਲੇ ਆ ਗਈ। ਇਹ ਕਹਿੰਦੀ ਮੈਂ ਇੱਕ ਮਿੰਟ ਵੀ ਥੋੜਾ ਜਿਹਾ ਵੀ ਅੱਗੇ ਪਿੱਛੇ ਹੁੰਦਾ ਟਰੱਕ ਤਾਂ ਮੈਂ ਨੀਚੇ ਆ ਗਈ ਸੀ। ਕਹਿੰਦੀ ਮੈਂ ਉੱਠ ਕੇ ਨਿਕਲ ਕੇ ਬਾਹਰ ਨਿਕਲੀ ਤੇ ਵਿੱਚੋਂ ਵੀ ਸਪੈਕਸ ਵਗੈਰਾ, ਫੋਨ ਵਗੈਰਾ ਸੀ, ਉਹ ਤਾਂ ਕੋਈ ਲੈ ਗਿਆ, ਚੱਕ ਕੇ ਲੈ ਗਿਆ ਜਾਂ ਕਿਆ ਹੋਇਆ ਰੱਬ ਜਾਣੇ। ਤੇ ਕੋਈ ਇੱਥੋਂ ਬੰਦਾ ਨੀਤਨ ਕਰਕੇ ਸੀ ਕੋਈ ਲਾਜ ਯੂਨੀਵਰਸਿਟੀ ਦਾ, ਉਹਨੇ ਦੇਖਿਆ ਵੀ ਕੁੜੀ ਘਬਰਾਈ ਬਹੁਤ ਆ, ਉਹਨੇ ਚੱਕੇ ਚੁੱਕੇ ਉਹਨੇ ਪਾਸੇ ਕੀਤਾ ਤੇ ਪਾਸੇ ਕਰਕੇ ਫਿਰ ਉਹ ਉਹਨੇ ਪੁੱਛਿਆ ਵੀ ਤੇਰਾ ਕੋਈ, ਕਹਿੰਦੀ ਵੀ ਮੈਂ ਜੀ ਘਰ ਜਾਣਾ, ਅਨੰਦਪੁਰ ਸਾਹਿਬ ਦੀ ਰਹਿਣ ਵਾਲੀ ਆ ਤੇ ਘਰ ਜਾਣਾ ਮੈਂ। ਤੇ ਉਹ ਕਹਿੰਦੇ ਵੀ ਤੇ ਹੋਰ ਹੈਗਾ ਇੱਥੇ ਕੋਈ? ਉਹ ਕਹਿੰਦੇ ਮੇਰਾ ਮਾਮਾ ਹੈਗਾ। ਫਿਰ ਉਹ ਮੇਰੇ ਘਰ ਛੱਡ ਕੇ ਆਏ ਆ। ਤੇ ਹੁਣ ਮੈਂ ਆਇਆ ਸੀ ਆ ਸਪੈਕਸ ਤੇ ਆ ਬੋਤਲ ਦੀ ਪਾਣੀ ਵਾਲੀ।
ਉਮਰ ਕਿੰਨੀ ਹੈ ਬੇਟੀ ਦੀ?
ਉਮਰ ਛੱਬੀ ਕੁ ਸਾਲ ਹੈ ਜੀ।
ਤੇ Punjabi ਯੂਨੀਵਰਸਿਟੀ ਪੜ੍ਹਦੇ ਸੀ?
ਆ ਆ ਆ ਸਾਹਮਣੇ ਹੋਸਟਲ ਹੈ।
ਇਹ ਹਾਦਸਾ ਕਿੰਨੇ ਵਜੇ ਹੋਇਆ ਹੈ?
ਇਹ ਮੈਂ ਹੁਣ ਇਹਨਾਂ ਨਹੀਂ ਕਹਿ ਸਕਦਾ ਕੋਈ ਤਕਰੀਬ।
ਤੁਸੀਂ ਗੱਲਬਾਤ ਕੀਤੀ ਹੋਏਗੀ, ਹਾਦਸਾ ਕਿੰਨੇ ਵਜੇ ਹੋਇਆ ਸੀ?
ਮੈਂ ਉਹਨੂੰ ਕੁਝ ਖਾਸ ਨਹੀਂ ਪੁੱਛਿਆ ਕਿ ਉਹ ਇਸ ਕੰਡੀਸ਼ਨ 'ਚ ਹੈ ਨਹੀਂ ਸੀ।
ਤੇ ਮੁੱਲਾ ਕਿੰਨੇ ਲੋਕ ਜਿਹਦੇ ਚ ਮੌਤ ਹੋ ਗਈ ਹੈ?
ਇਹਦੇ ਵਿੱਚ ਅਹ, ਉਸ ਟੈਂਪੂ ਦੇ ਵਿੱਚ ਚਾਰ ਜਣੇ ਸੀ, ਇਹ ਦੋ ਸਰਦਾਰ ਸੀਗੇ ਤੇ ਇੱਕ ਸਰਦਾਰ ਟੈਂਪੂ ਵਾਲਾ ਸੀ ਤੇ ਇਹ ਸਾਈਡ ਤੇ ਬੈਠੀ ਸੀ ਪਰਲੇ ਪਾਸੇ, ਟਰੱਕ ਵਾਲੇ ਪਾਸੇ, ਤੇ ਉਹ ਦੋਨੇ ਬਚ ਗਏ। ਥੋੜਾ ਬਹੁਤਾ ਮਾੜਾ ਮੋਟਾ ਉਹਨਾਂ ਦੇ ਹੋਇਆ, ਲੇਕਿਨ ਇਹ ਦੋਨੇ ਜਣੇ ਡਰਾਈਵਰ ਤੇ ਇਹ ਦੋਨੇ ਇਹ ਅਹ, ਦੋਨੇ ਟਾਇਰਾਂ ਦੇ ਵਿ- ਵਿੱਚ ਆ ਗਈ ਸੈਂਟਰ ਦੇ ਵਿੱਚ। ਉਹਦੇ ਕਹਿਣ ਮੁਤਾਬਕ ਤੇ ਜਿਹੜਾ ਟੈਂਪੂ ਵਾਲਾ ਸੀ ਉਹਦਾ ਪਤਾ ਨਹੀਂ ਲੱਗਿਆ, ਵਿੱਚੇ ਗੋਲ ਹੋ ਗਿਆ।
ਇੱਕ ਟੈਂਪੂ ਵਾਲਾ ਵੀ ਮੌਤ ਹੋਈ ਹੈ ਇਹਦੇ?
ਹਾਂ, ਟੈਂਪੂ ਵਾਲੇ ਦੀ ਮੌਤ ਹੋਈ ਹੈ।
ਉਹਦੇ ਪਹਿਲਾਂ ਵੀ ਫਿਰ ਉਹ ਪੈਰ ਕੱਟਿਆ ਪਿਆ ਇੱਕ।
ਮੈਨੂੰ ਉਸ ਉਸ ਬਾਰੇ ਕੋਈ ਨੌਲੇਜ ਨਹੀਂ ਹੈ।